ਮੂਸੇਵਾਲਾ ਜੱਟ 911 ਵਰਗਾ ਕੱਲਾ ਹੀ ਇੰਡਸਟਰੀ ਨੂੰ ਧੱਕੀ ਫਿਰਦਾ। ਸਹੀ ਗੱਲ ਹੈ ਬਾਈ ਜੀ, ਆਪਣਾ ਉਹ ਵੱਡਾ ਸਿੱਧੂ 911 ਨੂੰ ਏਦਾਂ ਹੀ ਬਹੁਤ ਪਿਆਰ ਕਰਦਾ ਸੀ। ਕਈ ਗਾਣਿਆਂ ਦੇ ਵਿੱਚ ਬਾਈ ਨੇ 911 ਦਾ ਨਾਮ ਵੀ ਲਿਆ ਸੀ। ਉਹੀ 911 ਛੋਟਾ ਸਿੱਧੂ ਚਲਾਉਂਦਾ ਨਜ਼ਰ ਆ ਰਿਹਾ ਹੈ। ਹਾਲਾਂਕਿ 911 ਟਰੈਕਟਰ ਛੋਟਾ, ਦੇਖੋ ਛੋਟਾ ਸਿੱਧੂ ਕਿਵੇਂ ਚਲਾ ਰਿਹਾ ਹੈ, ਉਸ ਦੇ ਨਾਲ ਖੇਡ ਰਿਹਾ ਹੈ। ਪਹਿਲਾਂ ਵੀ ਛੋਟੇ ਸਿੱਧੂ ਦੀ ਜਦੋਂ ਕੋਈ ਵੀਡੀਓ ਆਉਂਦੀ ਹੈ ਤਾਂ ਵੱਡੇ ਸਿੱਧੂ ਦੇ ਨਾਲ ਕੰਪੇਅਰ ਕਰਦੇ ਹਨ ਉਸ ਦੇ ਲੋਕ ਫੈਨ। ਕਈ ਗੱਲਾਂ ਦੇ ਵਿੱਚ ਦੇਖਿਆ ਗਿਆ ਹੈ, ਛੋਟੇ ਸਿੱਧੂ ਦੇ ਕੰਮ ਸੇਮ ਸੇਮ ਲੱਗੇ ਹਨ ਵੱਡੇ ਸਿੱਧੂ ਦੀ ਤਰ੍ਹਾਂ। ਲੋਕ ਵੀ ਇਹੀ ਗੱਲਾਂ ਕਰਦੇ ਹਨ ਕਿ ਉਹ ਸਿੱਧੂ ਹੈ, ਇਸ ਨੂੰ ਜਿੱਦਾਂ ਹੁਣ ਸਭ ਗੱਲਾਂ ਦਾ ਪਤਾ ਹੈ। ਕਮੈਂਟਾਂ ਦੇ ਵਿੱਚ ਗੱਲਾਂ ਕਰਦੇ ਨੇ ਲੋਕ। ਜਦੋਂ ਇਹ ਵੀਡੀਓ ਸਾਹਮਣੇ ਆਉਂਦੀ ਹੈ, ਲੋਕ ਕਹਿੰਦੇ ਨੇ ਨਿੱਕਾ ਸਿੱਧੂ ਸੋਚਦਾ ਹੋਣਾ ਇਹ ਤਾਂ ਮੇਰੇ ਵੱਡੇ ਭਰਾ ਦਾ ਹੀ 911 ਹੈ। ਲੋਕ ਕਹਿੰਦੇ ਨੇ ਜਿੱਦਾਂ ਛੋਟਾ ਸਿੱਧੂ ਭਰਾ ਦਾ 911 ਵੱਡਾ ਹੋ ਕੇ ਚਲਾਏਗਾ, ਸਾਨੂੰ ਬਹੁਤ ਵੇਟ ਹੈ ਉਸ ਦਿਨ ਦੀ। ਸਿੱਧੂ ਦੇ ਫੈਨ ਬਹੁਤ ਵੀਡੀਓ ਦੇਖ ਕੇ ਖੁਸ਼ ਹੋਏ ਹਨ। ਤਾਂ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਹੋਰ ਵੀਡੀਓ ਦੇਖਣ ਦੇ ਲਈ। ਧੰਨਵਾਦ ਦੋਸਤੋ।